ਹਾਂਜੀ ਕਿਸਾਨ ਵੀਰੋ, ਜਿਹੜੀ ਇਹ ਵੀਡੀਓ ਬਣਾ ਰਿਹਾ, ਤੁਹਾਨੂੰ ਪਤਾ ਹੈ ਵੀ ਕੋਟੜਾ ਕਲਾਂ ਜਿਹੜਾ ਜ਼ਿਲ੍ਹਾ ਮਾਨਸਾ ਦਾ ਪਹਿਲਾ ਪਸ਼ੂ ਮੇਲਾ ਹੋ ਕੇ ਹਟਿਆ ਗਾ, ਉੱਥੇ ਮੁਰ੍ਹਾ ਨਸਲ ਦੇ ਸਪੈਸ਼ਲ ਮੁਰ੍ਹਾ ਨਸਲ ਦੇ ਮੁਕਾਬਲੇ ਹੋਏ ਗਏ। ਉਹਨਾਂ ਦੇ ਵਿੱਚ ਦੁੱਧ ਚਵਾਈ ਮੁਕਾਬਲਾ ਸੀਗਾ। ਦੋ ਅੰਦ ਕੈਟਾਗਰੀ 'ਚ ਦੁੱਧ ਚਵਾਈ ਮੁਰ੍ਹਾ ਨਸਲ ਵਿੱਚ ਜਿਹੜੀ ਕੱਟੀ ਨੇ ਪਹਿਲਾ ਨੰਬਰ ਸਥਾਨ ਪ੍ਰਾਪਤ ਹਾਸਲ ਕੀਤਾ, ਉਹ ਕੱਟੀ, ਉਹ ਝੋਟੀ ਤੁਹਾਨੂੰ ਵੀਡੀਓ 'ਚ ਦਿਖਾਉਣੀ ਹੈ। ਬਾਈ ਨਾਲ ਗੱਲਬਾਤ ਵੀ ਕਰਾਵਾਂ ਵੀ ਕਿੰਨਾ ਦੁੱਧ ਕੱਢਿਆ ਤੇ ਕਿਹੜੇ ਪਿੰਡ ਤੋਂ ਹੈ, ਕੀ ਖਾਦ ਖੁਰਾਕ ਖਾਂਦੀ ਹੈ। ਸੋ ਵੀਡੀਓ ਪੂਰੀ ਦੇਖਿਓ, ਲਾਈਕ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ 'ਚ ਵਧਾਈਆਂ ਜ਼ਰੂਰ ਦਿਆ ਕਰੋ ਭਰਾਵਾਂ ਨੂੰ, ਤਾਂ ਕਿ ਜਿਹੜਾ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਹੌਸਲਾ ਵਧੇ ਤੇ ਨਵੇਂ ਮੁੰਡਿਆਂ ਨੂੰ ਜਿਹੜਾ ਉਤਸ਼ਾਹ ਮਿਲੇ ਨਾ। ਕਰੋਨਾ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਆਪਣਾ ਨਾਮ ਤੇ ਐਡਰੈਸ ਬੋਲੋ ਜੀ, ਕਿਹੜੇ ਪਿੰਡ ਤੋਂ ਆਏ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਪਿੰਡ ਡੋਕ, ਤੇ ਇਹ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈ ਜਾਂਦਾ
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਠੀਕ ਆ। ਇਹ ਪਹਿਲਾਂ ਤਾਂ ਦੱਸੋ ਵੀ ਮੇਲਿਆਂ 'ਚ ਆਉਂਦੇ ਨੂੰ ਕਿੰਨਾ ਸਮਾਂ ਹੋ ਗਿਆ
ਹੈ। ਮੇਲਾ ਇਹ ਦੂਜਾ ਮੇਲਾ ਜੀ ਮੇਰਾ, ਕੰਪੀਟੀਸ਼ਨ ਨੂੰ ਵੇਖਣ ਵਾਸਤੇ ਤਾਂ ਬਹੁਤ ਵਾਰੀ ਆਈਦਾ, ਪਸ਼ੂ ਲੈ ਕੇ ਦੂਜਾ ਮੇਲਾ ਜੀ।
ਪਸ਼ੂ ਲੈ ਕੇ? ਪਹਿਲਾਂ ਕਿਹੜਾ ਸੀਗਾ?
ਪਹਿਲਾ ਜੰਡੂ ਕੇ ਵਿੰਜੂ ਕੇ ਜੰਡੂ ਜੰਡੂ ਵਾਲਾ ਬਠਿੰਡਾ ਜ਼ਿਲ੍ਹਾ ਦੇ ਵਿੱਚ ਮੇਲਾ ਸੀਗਾ, ਉੱਥੇ ਆਪਣਾ, ਹਾਂ ਜੰਡਾਂ ਵਾਲੇ, ਹਾਂ ਜੰਡਾਂ ਵਾਲਾ ਵਿੰਜੂ ਕੇ, ਉੱਥੇ ਆਪਣਾ ਕੱਟਾ ਜਿਹੜਾ ਰੈਲੀ ਦੇ ਵਿੱਚੋਂ ਸੈਕਿੰਡ ਰਿਹਾ ਸੀਗਾ ਖੀਰੀ ਕੈਟਾਗਰੀ ਦੇ ਵਿੱਚ।
ਚੜਿੱਕ, ਹਾਂਜੀ, ਜੰਡਾਂ ਵਾਲੇ ਪਿੰਡ 'ਚ, ਉਹ ਦੋ ਤਿੰਨ ਸਾਲ ਪਹਿਲਾਂ ਸੀ ਉਹ। ਜੀ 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 ਵਿੰਜੂ ਛੋਟ ਖੀਰੀ ਕੈਟਾਗਰੀ ਚੋਂ।
ਹਾਂਜੀ, ਅੱਜ ਦੂਜੀ ਵਾਰੀ ਪਹੁੰਚੇ ਜੀ।
ਅੱਜ ਦੂਜੀ ਵਾਰ ਪਹੁੰਚੋਗੇ। ਮੱਝ ਚ ਬਾਈ ਚ ਪਹਿਲੀ ਵਾਰ ਪਾਈ ਆ,
ਹਾਂ, ਚੁਆਈ ਵਾਸਤੇ ਪਹਿਲੀ ਵਾਰੀ ਮੱਝ ਪਈ ਹੈ ਜੀ।
ਇਹ ਦੋ ਦੇ ਕੈਟਾਗਰੀ ਚ ਸੀਗੀ,
ਇਹ ਸੀ ਦੋ ਦੰਦ ਮੁਰ੍ਹਾ ਨਸਲ ਦੇ ਵਿੱਚ ਜੀ, ਦੁੱਧ ਚੁਆਈ ਮੁਕਾਬਲੇ।
ਠੀਕ ਆ। ਤੇ ਪਹਿਲਾ ਨੰਬਰ ਸਾਹਿਬ ਨਾ, ਪਹਿਲਾ ਨੰਬਰ ਪਹਿਲਾਂ ਤੁਹਾਨੂੰ ਵਧਾਈਆਂ ਤੁਹਾਨੂੰ ਜਿੱਤਣ ਵਾਸਤੇ ਨਾ।
ਹਾਂਜੀ, ਪਹਿਲਾ ਨੰਬਰ ਹਾਸਲ ਕੀਤਾ। ਧੰਨਵਾਦ ਜੀ।
ਤੇ ਕਿੰਨਾ ਦੁੱਧ ਕੱਢਿਆ?
ਇਹਨੇ ਜੀ ਆਪਣਾ ਲਗਭਗ ਸੋਲਾਂ ਲੀਟਰ ਦੁੱਧ ਕੱਢਿਆ।
ਸੋਲਾਂ ਕਿਲੋ।
ਹਾਂਜੀ
ਵੀ ਬਾਕੀ ਜਿਹੜਾ ਜੋੜ ਹੈ ਉਹ ਦੋ ਚਾਰ ਸੌ ਦਸ ਵੀਹ ਗ੍ਰਾਮ ਜਿਹੜਾ ਉੱਪਰ ਹੋਊਗਾ, ਜਿਹੜੀ ਸੋਲਾਂ ਕਿਲੋ ਐਵਰੇਜ ਨੇ ਪਾਤੀ।
ਹਾਂਜੀ ਹਾਂਜੀ ਹਾਂਜੀ।
ਤੇ ਘਰੇ ਵੱਧ ਚੱਲਦੀ ਸੀ ਜਾਂ ਘੱਟ ਚੱਲਦੀ ਸੀ?
ਘਰੇ ਵੱਧ ਚੱਲਦੀ, ਘਰੇ ਤਾਂ ਅਠਾਰਾਂ ਅਠਾਰਾਂ ਤੇ ਚੱਲ ਜਾਂਦੀ ਸੀ।
ਤਕਰੀਬਨ ਸਾਰੇ ਪਸ਼ੂ ਹੀ ਮੇਲੇ ਜਾ ਕੇ ਇੱਕ ਦੋ ਕਿਲੋ ਢਾਈ ਕਿਲੋ ਦੁੱਧ ਤੋੜਦੇ ਆ।
ਹਾਂਜੀ
ਘਰੇ ਤੋਰਾ ਫਿਰ ਆਉਂਦਾ ਹੈ, ਥਾਂ ਉੱਪਰ ਵਾਲੀ ਇੱਥੇ ਹੋ ਜਾਂਦਾ ਨਾ।
ਹਾਂਜੀ।
ਤੇ ਖਾਦ ਖਰਾਕ ਕੀ ਪਾਉਣੇ ਹੋਗੇ?
ਖਾਦ ਖਰਾਕ ਆਪ ਦੀ ਤਿਆਰ ਕਰਕੇ ਪਾਈ ਦੀ, ਨਹੀਂ ਰੈਡੀਮੇਡ ਨਹੀਂ ਜੀ, ਆਪ ਦੇ ਨਹੀਂ, ਕੋਈ ਮੈਡੀਕਲ ਘੱਟ ਤੋਂ ਘੱਟ ਵਰਤੀ ਜੀ, ਉਦੋਂ ਹੀ ਵਰਤੀ ਜਦੋਂ ਵੀ ਨਹੀਂ ਸਰਦਾ, ਹੁਣ ਲੋੜ ਹੈ।
ਕੋਈ ਰੈਡੀਮੇਡ ਫੀਡ ਤਾਂ ਨਹੀਂ ਪਾਉਂਦੇ? ਕੋਈ ਮੈਡੀਕਲ ਪ੍ਰੋਡਕਟ ਲੋੜ ਹੈ ਜਾਂ ਡਾਕਟਰ ਦੱਸਦਾ ਆਪਾਂ ਨੂੰ, ਜਾਂ ਪਤਾ ਲੱਗੇ ਕੋਈ ਭੁੱਖ ਤੇ ਜਾਂ
ਹਾਂਜੀ, ਪਰ ਵੱਧ ਤੋਂ ਵੱਧ ਇਹਨੂੰ ਜਿੰਨਾ ਦੇਸੀ ਖੁਰਾਕ ਤੇ ਰੱਖਾਂਗੇ ਉਨਾ ਹੀ ਪਸ਼ੂ ਵਧੀਆ ਰਹਿੰਦਾ।
ਘਰ 'ਚ ਕਿੰਨੇ ਕੁ ਪਸ਼ੂ ਹੈ?
ਘਰ ਦੇ ਵਿੱਚ ਦਸ ਬਾਰਾਂ ਪਸ਼ੂ ਹੈ ਜੀ।
ਮੋਹਰਾ ਹੀ ਹੈ,
ਹਾਂਜੀ, ਨਹੀਂ ਜੀ, ਵਿੱਚ ਗਾਈਆਂ ਵੀ ਹੈ, ਇੱਕ ਸਾਹਣ ਹੈ ਤੇ ਦੋ ਚਾਰ ਮੱਝਾਂ ਨੇ, ਨੀਲੀ ਰਾਵੀ ਹੈ ਨਹੀਂ ਜੀ।
ਨੀਲੀ ਦਾ ਵੀ ਹੈ ਨਹੀਂ। ਠੀਕ, ਹਾਂ ਮੈਂ ਉਹੀ ਪੁੱਛਦਾ ਸੀਗਾ। ਤੇ ਇਹ ਪਤਾ ਕਿਹੜੇ ਸਾਣ ਦੀ ਕੱਟੀ ਆ ਇਹ?
ਹਾਂਜੀ ਹਾਂਜੀ।
ਕਿਹੜੇ ਸਾਣ ਦੀ ਆ?
ਇਹਦਾ ਬਾਪ ਪ੍ਰਿੰਸ ਝੋਟਾ ਜੀ, ਡੋੜ ਪਿੰਡ ਹੈ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਤੋਂ।
ਮੁਰ੍ਹਾ ਚ ਆ ਗਿਆ ਪ੍ਰਿੰਸ, ਠੀਕ ਹੈ।
ਹਾਂਜੀ, ਮੁਰਾ ਦੇ ਵਿੱਚ ਜੀ, ਖਲੀ ਦੀ ਲਾਈਨ ਦੇ ਵਿੱਚੋਂ ਹੈ ਜੀ।
ਅੱਛਾ, ਖੜੀ ਲਾਈਨ ਚ ਇਹ ਝੋਟੀ ਆ ਗਈ, ਮਤਲਬ ਕਹਿੰਦਾ ਬਲੱਡ ਉਹ,
ਹਾਂਜੀ, ਉਹ ਪ੍ਰਿੰਸ ਤੋਂ ਇਹਦੀ ਮਾਂ ਜਿਹੜੀ ਡਾਇਰੈਕਟ ਕ੍ਰਾਸ ਹੋਈ ਸੀ, ਇਹਦੀ ਮਾਂ ਥੱਲੇ ਅਠਾਰਾਂ ਉੱਨੀ ਕਿਲੋ ਲੀਟਰ ਦੁੱਧ ਖੁੱਲਾ ਸੀਗਾ।
ਠੀਕ ਹੈ। ਮੇਰੇ ਪਿਓ ਤੇ ਮਾਂ ਵਾਲੇ ਦੋਨਾਂ ਹੀ ਬਲੱਡ ਨੂੰ ਚੰਗੀ ਮਿਲੀ ਵੇ, ਇਸੇ ਕਰਕੇ ਪਹਿਲਾ ਜਿਹੜਾ ਸੂਆ ਦੁੱਧ ਚੰਗਾ ਕੱਢਦੀ ਇਹ, ਬਹੁਤ ਸੋਹਣਾ।
ਹਾਂ ਹਾਂਜੀ, ਦੋਨੇ ਬਲੱਡ ਲਾਈਨ ਚੰਗੀ ਬਹੁਤ ਸੋਹਣਾ ਦੁੱਧ ਕੱਢਿਆ ਜੀ। ਹਜੇ ਹੋਰ ਇਹਨੇ ਵੱਧ ਜਾਣਾ ਜੀ, ਹੋਰ ਹਜੇ ਹਜੇ ਬੱਤੀ ਤੇਤੀ ਦਿਨਾਂ ਦੀ ਸੂਈ ਹੈ ਜੀ।
ਹਾਂ ਬਹੁਤ ਸੋਹਣਾ ਦੁੱਧ ਹੈਗਾ। ਅੱਛਾ, ਹਜੇ ਤੱਕ ਮਹੀਨਾ ਹੀ ਹੋਇਆ ਫਿਰ ਤਾਂ ਜੇ, ਹਜੇ ਤਾਂ ਜਿਹੜੀ ਨੇ ਪੰਦਰਾਂ ਵੀਹ ਦੁੱਧ ਹੋਰ ਵਧਣਾ, ਵੀਹ ਦਿਨਾਂ ਤਾਂ ਹਜੇ।
ਹਾਂਜੀ ਹਾਂਜੀ, ਇਹ ਹੋਰ ਹਾਂਜੀ ਵਧਣਾ ਦੁੱਧ ਹੋਰ ਜੀ।
ਠੀਕ ਹੈ ਠੀਕ ਹੈ। ਬੱਚਿਆਂ ਨੇ ਕੀ ਦਿੱਤਾ, ਕੱਟਾ ਜਾਂ ਕੱਟੀ ਨੂੰ?
ਹਾਂ, ਬੱਚਾ ਇਹਦੇ ਮਗਰ ਕੱਟਾ ਜੀ।
ਕੱਟਾ ਗਾ।
ਹਾਂਜੀ, ਕੱਟਾ।
ਇਹ ਇਹ ਕਿਹੜੇ ਸਾਹ ਦਾ ਬੱਚਾ
ਇਹ ਆਪਣੇ ਘਰ ਦੇ ਸਾਹਮਣੇ ਦਾ ਜੀ।
ਜਿਹੜਾ ਆਪਣੇ ਕੋਲ ਆ? ਉਹ ਕਿਹੜੇ ਸਾਹ ਦਾ ਬੱਚਾ ਅੱਗੇ?
ਹਾਂਜੀ ਹਾਂਜੀ, ਉਹ ਪੰਚਾਇਤੀ ਝੋਟੇ ਦਾ ਜੀ, ਆਪਣੇ ਹਰਿਆਣੇ ਹਰਿਆਣੇ ਚੋਂ ਉੱਥੋਂ ਮੱਝ ਲਿਆਂਦੀ ਸੀ, ਮਗਰ ਆਇਆ ਸੀ।
ਹਰਿਆਣੇ, ਹਰਿਆਣੇ ਚੋਂ ਪੰਚਾਇਤੀ ਝੋਟੇ ਦਾ ਬੱਚਾ ਗਾ। ਉਹੀ ਕੱਟਾ ਸੀ ਜਿਹੜਾ ਜੰਡਾ ਤੋਂ ਜਿੱਤਿਆ ਸੀਗਾ ਦੂਜੇ ਨੰਬਰ ਤੇ ਖੀਰਾ ਚ।
ਹਾਂ ਹਾਂਜੀ ਹਾਂਜੀ, ਉਹ ਹਾਂਜੀ ਹਾਂਜੀ ਹਾਂਜੀ
ਠੀਕ ਆ ਠੀਕ ਆ। ਮਾੜੀ ਮੱਝ ਦਿਖਾ ਦਈਏ ਆਪਾਂ ਝੋਟੀ।
ਹਾਂਜੀ
ਤੇ ਇਹ ਝੋਟੀ ਜੀ ਪਹਿਲੇ ਨੰਬਰ ਤੇ ਸੋਲਾਂ ਕਿਲੋ ਦੁੱਧ ਨਾ ਲਗਭਗ ਬਾਈ, ਸੋਲਾਂ ਕਿਲੋ, ਸੋਲਾਂ ਕਿਲੋ।
ਹਾਂਜੀ, ਲੱਗ
ਤੇ ਥਣਾ ਦੀ ਬਣਤਰ ਦੇਖੋ ਜੀ, ਤੇ ਤੁਹਾਨੂੰ ਬੈਕ ਸਾਈਡ ਦਿਖਾ ਦਿੰਦੇ ਹਾਂ ਝੋਟੀ ਆਪਾਂ।
ਹਟ ਜਾ ਪੁੱਤ।
ਤੇ ਇਹ ਝੋਟੀ ਨੇ ਜਿੱਤਿਆ ਗਾ ਪਹਿਲਾ ਨੰਬਰ। ਤੁਹਾਨੂੰ ਜਿੰਨੇ ਪਸ਼ੂ ਦਿਖਾਇਆ ਤੁਹਾਨੂੰ ਸਾਰੇ ਇਹੀ ਬਾਈ ਕਹਿੰਦੇ ਤੁਹਾਨੂੰ ਸੁਣਦੇ ਹੋਣਗੇ ਵੀ ਅਸੀਂ ਮੇਲੇ 'ਚ ਪਹਿਲੀ ਵਾਰੀ ਆਏ ਗੇ ਨਾ। ਸੋ ਸਾਰੇ ਭਰਾਵਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਜਿਹੜਾ ਮੇਲਿਆਂ ਵਿੱਚ ਭਾਗ ਲਿਆ ਕਰੋ, ਮੇਲੇ ਦੇਖਿਆ ਕਰੋ ਤੇ ਮੇਲਿਆਂ ਵਿੱਚ ਆਪਣੇ ਪਸ਼ੂ ਲੈ ਕੇ ਆਇਆ ਕਰੋ। ਤੇ ਕਿਵੇਂ ਬਈ, ਬਹੁਤ ਫਿਰ ਖੁਸ਼ੀ ਮਹਿਸੂਸ ਹੁੰਦੀ ਹੈ ਪੂਰੀ?
ਹਾਂਜੀ, ਪੂਰੀ ਖੁਸ਼ੀ ਮਹਿਸੂਸ ਹੋਈ ਹੈ ਜੀ, ਹੌਸਲਾ ਵਧਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਮੇਲੇ ਹੋਏ ਉਹਦੇ ਵਿੱਚ ਕੋਸ਼ਿਸ਼ ਕਰਿਆ ਕਰਾਂਗੇ ਭਾਗ ਲੈਣਾ ਲੈਣਾ,
ਹਾਂ ਜੀ ਜੀ, ਭਾਗ ਲੈਣੇ ਲੈਣਾ, ਚਾਹੇ ਕੱਟੀ, ਝੋਟਾ ਜਾਂ ਮੱਝ, ਕੁਛ ਨਾ ਕੁਛ ਲੈ ਕੇ ਜਾਣਾ ਹੈ।
ਕਿਉਂਕਿ ਮੇਲੇ ਦੇ ਵਿੱਚ ਆਉਣਾ ਜੀ, ਮੇਲਾ ਲੜਨਾ ਜਾਂ ਮੇਲਾ ਦੇ ਵਿੱਚ ਭਾਗ ਲੈਣਾ, ਮੇਲਾ ਜਿੱਤਣਾ ਨਹੀਂ ਹੁੰਦਾਗਾ, ਮੇਲਾ ਸਿੱਖਣ ਵਾਸਤੇ ਹੁੰਦਾ। ਇੱਥੇ ਆ ਕੇ ਬਹੁਤ ਜਦੋਂ ਨਾਲ ਦੇ ਪਸ਼ੂ ਪਾਲਕ ਵੀਰ ਇਕੱਠੇ ਬੈਠਦੇ ਆ, ਗੱਲਾਂ ਬਾਤਾਂ ਕਰਦੇ ਆ, ਉਹਨਾਂ ਤੋਂ ਨਵੀਂ ਨਵੀਂ ਜਾਣਕਾਰੀ ਪਸ਼ੂਆਂ ਬਾਰੇ ਮਿਲਦੀ ਰਹਿੰਦੀ ਹੈ।
ਬਿਲਕੁਲ ਬਿਲਕੁਲ ਜੀ, ਬੜਾ ਕੁਝ ਸਿੱਖਣ ਨੂੰ ਮਿਲਦਾ ਜੀ ਜੀ। ਪਸ਼ੂਆਂ ਬਾਰੇ ਵੀ ਬੋਲਚਾਲ ਹੁੰਦੀ ਹੈ, ਜਾਣ ਪਛਾਣ ਵੱਧਦੀ ਹੈ, ਸਤਿਕਾਰ ਵੱਧਦਾ ਹੈ, ਵਿਰਾਸਤ ਜੁੜਦੀ ਆਪਣੀ, ਸੱਭਿਆਚਾਰ ਜਿਵੇਂ ਗੱਲਾਂ ਬਾਤਾਂ ਕਰਨ ਵਾਲਾ ਨਾ, ਪਿਆਰ ਵੱਧਦਾ।
ਹਾਂਜੀ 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 ਬਿਲਕੁਲ।
ਤੇ ਬੱਚਾ ਆਪਣਾ ਹੀ ਆ?
ਹਾਂਜੀ, ਇਹ ਬੇਟਾ ਆਪਣਾ ਜੀ, ਇਹਨੂੰ ਬੜਾ ਸ਼ੌਂਕ ਹੈ ਜੀ।
ਅੱਛਾ, ਕਿਹੜੀ ਕਲਾਸ ਚ ਪੜ੍ਹਦਾ ਬੱਚਾ ਆਪਣਾ ਇਹ?
ਹਾਂ ਦੱਸ ਬਈ।
ਪੁੱਤ, ਕਿਹੜੀ ਕਲਾਸ ਚ ਪੜ੍ਹਦਾ ਹੈ?
ਨੌਵੀਂ ਕਲਾਸ 'ਚ।
ਨੌਵੀਂ ਕਲਾਸ ਚ ਪੜ੍ਹਦਾਗਾ। ਤੇ ਨਾਲ ਫਿਰ ਪਸ਼ੂਆਂ ਦਾ ਸ਼ੌਂਕ ਹੈਗਾ?
ਹਾਂਜੀ।
ਠੀਕ ਆ। ਤੇ ਕੰਮ ਕੁਮ ਨਾਲ ਕਰਾਉਣਾ ਫਿਰ ਹੁਣ ਜਿੰਨੇ ਦਿਨ ਝੋਟੀ ਇੱਥੇ ਰਹੀ ਹੈ ਮੇਲੇ 'ਚ, ਪੰਜ ਛੇ ਦਿਨ ਇੱਥੇ ਸੀ ਫਿਰ ਤੂੰ?
ਹਾਂਜੀ। ਹਾਂਜੀ, ਇੱਥੇ ਸੀਗਾ ਜੀ।
ਦਲੀਆ ਬਣਾਉਣ ਦੀ ਇਸੇ ਦੀ ਡਿਊਟੀ ਸੀਗੀ ਜੀ।
ਅੱਛਾ, ਨਾਲ ਦੀ ਨਾਲ ਇਹ ਨਹੀਂ ਵੀ ਗੱਲ ਬੈਠਾ ਹੀ ਆ, ਕੰਮ ਦੀ ਜ਼ਿੰਮੇਵਾਰੀ ਦਿੱਤੀ ਵੀ ਆ ਵੀ ਭਾਈ ਦਲੀਆ ਤੈਂ ਬਣਾਉਣਾ, ਚੰਗਾ ਬਣਾ ਮਾੜਾ ਬਣਾ, ਤੇਰੀ ਜਿੱਤੂ ਹਾਰੂ। ਠੀਕ ਆ। ਨਹੀਂ ਚੰਗੀ ਗੱਲ। ਦੇਖੋ ਜਿਵੇਂ ਬੱਚਾ ਆਇਆ, ਦੇਖੋ ਕਿੰਨੇ ਬੱਚੇ ਤੁਹਾਨੂੰ ਵੀਡੀਓ 'ਚ ਦਿਖਾਇਆ ਨਾ, ਹੋਰ ਵੀਡੀਓ ਦੇ ਵਿੱਚ ਵੀ, ਤੇ ਚੰਗੇ ਬੱਚੇ ਜਿਹੜੇ ਇਸ ਤਰ੍ਹਾਂ ਆਉਂਦੇ ਨਾ, ਮਤਲਬ ਕਿ ਬਾਹਰ ਵਾਲਾ ਸਿਸਟਮ ਜਿਹੜਾ ਤੇ ਉਹ ਥੋੜਾ ਖਤਰਨਾਕ ਹੀ ਆਪਣੇ ਵਾਸਤੇ। ਵੈਸੇ ਤਾਂ ਮੋੜਾ ਪੈ ਗਿਆ। ਤੇ ਇਹਦਾ ਨਹੀਂ ਸ਼ੌਂਕ ਬਾਹਰ ਨੂੰ ਜਾਣ ਦਾ?
ਹਾਂਜੀ।
ਬਾਹਰ ਜਾਣ ਦਾ ਸ਼ੌਂਕ ਤਾਂ ਨਹੀਂ ਹਜੇ ਬਾਹਰ ਜਾਣ ਵਾਲਾ ਕੋਈ?
ਨਹੀਂ ਜੀ, ਨਹੀਂ ਜੀ।
ਇੱਥੇ ਹੀ ਕੰਮ ਕਰਿਆ ਕਰੇਗਾ?
ਹਾਂਜੀ।
ਚੰਗੀ ਗੱਲ ਆ, ਬੈਸਟ ਆਫ ਲੱਕ ਬੱਚੇ ਨੂੰ, ਵਧੇ ਫੁੱਲੇ, ਲੰਬੀਆਂ ਉਮਰਾਂ ਮਾਣੇ, ਖੁਸ਼ੀਆਂ ਮਾਣੇ ਬੱਚਾ, ਕਿਉਂਕਿ ਇੱਥੇ ਜਿਹੜਾ ਪੰਜਾਬ ਆ ਸਾਡੀ ਰੰਗਲਾ ਪੰਜਾਬ ਆ, ਚੰਗੀ ਧਰਤੀ ਗੁਰੂ ਨਾਨਕ ਪੀਰਾਂ ਦੀ ਹੈ ਨਾ, ਸੂਰਵੀਰਾਂ ਦੀ। ਸੋ ਇਹਨੂੰ ਆਪਾਂ ਸਾਂਭ ਗਏ ਕਿ ਵਿਰਾਸਤੀ ਕਿਤੇ ਬਾਬੇ ਨਾਨਕ ਵਾਲੇ ਖੇਤੀਬਾੜੀ ਪਸ਼ੂਆਂ ਦਾ ਇੱਕ ਸਾਂਭ ਗਏ ਅਸੀਂ। ਸੋ ਬਾਈ ਤੁਹਾਨੂੰ ਦੋਨਾਂ ਪਿਓ ਪੁੱਤਾਂ ਨੂੰ, ਸਾਰੇ ਭਰਾਵਾਂ ਨੂੰ ਬਹੁਤ ਵਧਾਈਆਂ ਇੱਕ ਵਾਰ ਫਿਰ ਤੋਂ, ਤੇ ਬਹੁਤ ਬਹੁਤ ਧੰਨਵਾਦ, ਤੇ ਆਉਣ ਵਾਲੇ ਸਮੇਂ ਤੁਹਾਨੂੰ ਬੈਸਟ ਆਫ ਲੱਕ।
ਧੰਨਵਾਦ। ਹਾਂਜੀ।
ਠੀਕ ਆ ਜੀ, ਧੰਨਵਾਦ ਜੀ।